ਜਿਉਂਦੇ ਰਹੋ ਭੂਤ ਜੀ, ਜੇ ਭੂਤਨੀ ਹੁੰਦੀ ਫਿਰ।
ਫਿਰ ਉਹਨੂੰ ਵੀ ਕਹਿਣਾ ਸੀਗਾ, ਉਹਨੂੰ ਫਿਰ ਇੱਧਰੋਂ ਘਾ ਦੇਣਾ ਸੀ ਵੀ ਤੂੰ ਕਹਿ ਦੇ ਬਾਈ।
ਸੋ ਇਸ ਮੂਵੀ ਦੇ ਵਿੱਚ ਪਿਆਰ ਮਿਲਿਆ ਕਿ ਨਹੀਂ ਮਿਲਿਆ?
ਤੁਸੀਂ ਇਹ ਮੂਵੀ ਦੇਖ ਕੇ ਦੇਖੋ ਤੁਹਾਨੂੰ ਕੀ ਲੱਗ ਰਿਹਾ? ਤੁਸੀਂ ਲਾਓ ਗੈਸ ਕਰੋ।
ਮੈਨੂੰ ਤਾਂ ਐਵੇਂ ਲੱਗ ਰਿਹਾ ਵੀ ਬਸ ਐਤਕੀ ਭੂਤਾਂ ਨੇ ਨਹੀਂ ਕੰਮ ਕੀਤਾ। ਪਰ ਤੁਹਾਨੂੰ ਔਨ the screen ਪਿਆਰ ਦੇ ਵਿੱਚ ਹਮੇਸ਼ਾ ਹੀ ਬਹੁਤ ਐਫਰਟਸ ਕਰਨੇ ਪੈਂਦੇ ਆ।
ਜੀ
ਕਦੇ ਬਿਨਾਂ ਪਰਮਿਟ ਵਾਲੀ ਬੱਸ ਹਰਿਆਣੇ 'ਚ ਲੈ ਕੇ ਚਲ ਜਾਂਦੇ ਹੋ ਤੇ ਕਦੇ ਕਿਸੇ ਨਾਲ ਵਿਆਹ ਕਰਾਉਣਾ ਪੈ ਜਾਂਦਾ ਹੈ ਆਪਣੇ ਪਿਆਰ ਨੂੰ ਪਾਉਣ ਲਈ, ਔਰ ਫਿਰ ਕੈਰੀ ਔਨ ਜੱਟਾ 3 'ਚ ਤਾਂ ਤੁਹਾਡੇ ਨਾਲ ਹੱਦ ਹੀ ਕਰਦੀ, ਤੁਹਾਡੀ ਘਰ ਵਾਲੀ ਕਿਸੇ ਨੂੰ ਦੇਈ ਜਾਂਦੇ ਸੀਗੇ।
ਜੀ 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 ਜੀ। ਇਹ ਮਸਾਂ ਘਰ ਵਾਲੀ ਮਿਲੀ, ਉਹ ਕਿਸੇ ਹੋਰ ਨੂੰ ਦੇ ਦੇ ਦਈ ਜਾਂਦੇ ਆ। ਦੱਸੋ, ਮੇਰੇ ਨਾਲ ਇਦਾਂ ਹੀ ਕਰਦੇ।
ਏਦਾਂ ਕਿਉਂ ਕਰਦੇ ਤੁਹਾਡੇ ਨਾਲ?
ਦੇਖੋ, ਇਹ ਮੇਰੇ ਨਾਲ ਧੱਕਾ ਹੈ ਜੀ।
ਸਮੀਪ ਕੰਗ ਸਰ ਹੁਣਾਂ ਦਾ ਕੀ ਰੋਲ ਹੈ? ਮਤਲਬ
ਮੇਰੇ ਭਰਾ ਬਣੇ ਨੇ ਜੀ ਸਾਡੇ, ਮੇਰੇ ਫਰੈਂਡ ਬਣੇ ਨੇ, ਡਰਪੋਕ ਫਰੈਂਡ ਦਲੇਰ ਸਿੰਘ ਉਹਨਾਂ ਦਾ ਨਾਮ ਹੈ ਜੀ।
ਹਾਂ, ਨਾਮ ਹੀ ਬਸ ਦਲੇਰ ਸਿੰਘ ਹੈ।
ਤੇ ਇੱਕ ਉਹਦੇ ਵਿੱਚ ਵੀ ਦੇਖਿਆ ਹੋਣਾ, ਕਹਿੰਦਾ ਪਰ ਯਾਦ ਰੱਖੀ ਅੱਗੇ ਤੋਂ ਆਪਣੇ ਖਾਨਦਾਨ ਦੇ ਵਿੱਚ ਕਿਸੇ ਦਾ ਨਾਂ ਦਲੇਰ ਰੱਖਿਆ ਨਾ ਤਾਂ ਜਾਣਦਾ ਰਹੀ।
ਦਲੇਰ ਨਾ ਮੈਨੂੰ ਲੱਗਿਆ ਸ਼ਾਇਦ ਐਵੇਂ ਹੈ ਕਿ ਜੇ ਭੂਤ ਹੈ ਤਾਂ ਉਹ ਜਿਉਂਦਾ ਰਹੇਗਾ, ਜੇ ਭੂਤਣੀ ਹੈ ਤਾਂ ਫਿਰ ਉਹ ਚਿੰਬੜ ਜੇਗੀ ਆ ਕੇ।
ਮੈਂ ਤਾਂ ਵੇਟ ਹੀ ਕਰ ਰਹੀ ਸੀ ਮੈਨੂੰ ਮਿਲੇ, ਡ੍ਰੀਮ ਟੀਮ ਹੈ ਇੱਕ ਤਰ੍ਹਾਂ ਨਾਲ।
ਹੂੰ
Sameep sir is such a great personality, ਮਤਲਬ ਜਿੰਨੀ ਸਰ ਦੀ ਤਾਰੀਫ ਕਰੋ ਉਨੀ ਘੱਟ ਹੈ। Have never seen like a person like him. ਇੰਨੇ ਹੰਬਲ ਹੈ, ਇੰਨੇ ਵਧੀਆ, ਉਹਨਾਂ ਦੀ ਡਾਇਰੈਕਸ਼ਨ ਦੇ ਅੰਡਰ ਕੌਣ ਨਹੀਂ ਕੰਮ ਕਰਨਾ ਚਾਹੇਗਾ? ਐਂਡ ਆਬਵੀਅਸਲੀ ਬੀਨੂ ਜੀ।
ਹੂੰ
ਇੱਕ ਵਾਰੀ ਨਾਲ ਖੜੇ ਬੰਦੇ ਵਾਲੀ ਤੁਹਾਨੂੰ ਮਿਸਾਲ ਦਿੰਦਾ, ਜਿੱਦਾਂ ਇਹਨਾਂ ਨੇ ਕਿਹਾ ਵੀ ਉਹਨਾਂ ਨੂੰ ਉਹਨਾਂ ਕੋਲੇ ਗਏ ਵੀ ਉਹਨਾਂ ਨੇ ਕਿਉਂਕਿ ਕਿਹੜਾ ਬੰਦਾ ਨਹੀਂ ਚਾਹੁੰਦਾ ਸਮੀਪ ਕੰਗ ਸਾਹਿਬ ਨਾਲ ਕੰਮ ਕਰਨਾ।
ਹੂੰ
ਇੰਨੇ ਵਧੀਆ ਇਨਸਾਨ ਨੇ, ਤੁਸੀਂ ਮਿਲੇ ਨਹੀਂ, ਜੇ ਮਿਲੋਗੇ ਤੁਹਾਨੂੰ ਬਹੁਤ ਵਧੀਆ ਲੱਗੂ, ਬਹੁਤ ਵਧੀਆ ਬੰਦੇ ਨੇ ਉਹ। ਤੇ ਬੀਨੂ ਸਰ ਵੀ
ਇੰਨੇ ਹੰਬਲ ਹੈ, ਇੰਨੇ ਵਧੀਆ, ਉਹਨਾਂ ਦੀ ਡਾਇਰੈਕਸ਼ਨ ਦੇ ਅੰਡਰ ਕੌਣ ਨਹੀਂ ਕੰਮ ਕਰਨਾ ਚਾਹੇਗਾ? ਐਂਡ ਆਬਵੀਅਸਲੀ ਬੀਨੂ ਜੀ।
ਹੂੰ। ਪਰ ਤੁਹਾਨੂੰ ਔਨ the screen ਪਿਆਰ ਦੇ ਵਿੱਚ ਹਮੇਸ਼ਾ ਹੀ ਬਹੁਤ ਐਫਰਟਸ ਕਰਨੇ ਪੈਂਦੇ ਆ।
ਜੀ।
ਕਦੇ ਬਿਨਾਂ ਪਰਮਿਟ ਵਾਲੀ ਬੱਸ ਹਰਿਆਣੇ 'ਚ ਲੈ ਕੇ ਚਲ ਜਾਂਦੇ ਹੋ ਤੇ ਕਦੇ ਕਿਸੇ ਨਾਲ ਵਿਆਹ ਕਰਾਉਣਾ ਪੈ ਜਾਂਦਾ ਹੈ ਆਪਣੇ ਪਿਆਰ ਨੂੰ ਪਾਉਣ ਲਈ, ਔਰ ਫਿਰ ਕੈਰੀ ਔਨ ਜੱਟਾ 3 'ਚ ਤਾਂ ਤੁਹਾਡੇ ਨਾਲ ਹੱਦ ਹੀ ਕਰਦੀ, ਤੁਹਾਡੀ ਘਰ ਵਾਲੀ ਕਿਸੇ ਨੂੰ ਦੇਈ ਜਾਂਦੇ ਸੀਗੇ।
ਜੀ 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 ਜੀ। ਇਹ ਮਸਾਂ ਘਰ ਵਾਲੀ ਮਿਲੀ, ਉਹ ਕਿਸੇ ਹੋਰ ਨੂੰ ਦੇ ਦੇ ਦਈ ਜਾਂਦੇ ਆ। ਦੱਸੋ, ਮੇਰੇ ਨਾਲ ਇਦਾਂ ਹੀ ਕਰਦੇ।
ਏਦਾਂ ਕਿਉਂ ਕਰਦੇ ਤੁਹਾਡੇ ਨਾਲ?
ਦੇਖੋ, ਇਹ ਮੇਰੇ ਨਾਲ ਧੱਕਾ ਹੈ ਜੀ ਫਿਲਮਾਂ ਦੇ ਵਿੱਚ।
ਅਪੀਲ ਕਰ ਦੋ ਕਿ ਅੱਗੇ ਤੋਂ
ਸਾਰਿਆਂ ਨੂੰ ਬੇਨਤੀ ਹੈ, ਅਰਦਾਸ ਕਰੋ ਮੇਰੇ ਵਾਸਤੇ, ਮੈਨੂੰ ਮੇਰਾ ਪਿਆਰ ਮਿਲ ਜੇ।
ਔਨ the screen. ਕਿਵੇਂ ਮਿਲੀ ਤੁਹਾਡੇ ਤੱਕ ਇਹ ਮੂਵੀ, ਕਿਵੇਂ ਪਹੁੰਚੀ? ਕਿਉਂਕਿ ਜਿਵੇਂ ਜਦੋਂ ਤੁਸੀਂ ਪਹਿਲੀ ਮੂਵੀ ਆਪਣੀ ਕੀਤੀ ਸੀਗੀ ਤਾਂ ਤੁਸੀਂ ਕਿਹਾ ਸੀ ਮੈਂ 3 ਵਾਰੀ ਆਡੀਸ਼ਨ ਦੇਣ ਗਈ ਸੀ। ਸੋ ਇਸ ਮੂਵੀ ਲਈ ਕਿੰਨੀ ਵਾਰੀ ਆਡੀਸ਼ਨ ਦੇਣ ਗਏ?
ਇਹ ਮੂਵੀ ਲਈ ਆਡੀਸ਼ਨਸ ਮੇਰੇ ਹੋਏ ਸੀਗੇ।
ਹੂੰ
ਸਟਾਰਟਿੰਗ ਦੇ ਵਿੱਚ ਸਮੀਪ ਸਰ ਨੂੰ ਮੈਂ ਆਡੀਸ਼ਨ ਸਕ੍ਰਿਪਟ ਭੇਜੀ ਸੀਗੀ ਆਪਣੀ, ਬਟ ਜਿਵੇਂ ਬੀਨੂ ਜੀ ਨੇ ਦੱਸਿਆ ਵੀ PTC awards ਤੇ ਫਸਟ ਟਾਈਮ ਮੈਂ ਮਿਲੀ ਸੀਗੀ ਬੀਨੂ ਜੀ ਨੂੰ ਐਂਡ ਸਮੀਪ ਸਰ ਨੂੰ।
ਹੂੰ ਹੂੰ ਹੂੰ
ਐਂਡ ਆਲਵੇਜ਼ ਡਾਇਰੈਕਟਰ ਤੇ ਐਕਟਰਸ ਨੂੰ ਨਿਊ ਫੇਸਿਸ ਦੀ ਨੀਡ ਹੁੰਦੀ ਹੈ, and I was so blessed, I was so lucky ਕਿ ਉਦੋਂ ਮੈਂ ਕਲਿੱਕ ਕੀਤੀ ਤੇ ਹੌਲੀ ਹੌਲੀ ਉੱਥੋਂ ਸਾਰਾ ਕੁਝ ਸਟਾਰਟ ਹੋਇਆ।
ਹੂੰ
ਐਂਡ ਮੈਂ ਤਾਂ ਵੇਟ ਹੀ ਕਰ ਰਹੀ ਸੀ ਮੈਨੂੰ ਮਿਲੇ, ਡ੍ਰੀਮ ਟੀਮ ਹੈ ਇੱਕ ਤਰ੍ਹਾਂ ਨਾਲ।
ਹੂੰ
Sameep sir is such a Great personality, ਮਤਲਬ ਜਿੰਨੀ ਸਰ ਦੀ ਤਾਰੀਫ ਕਰੋ ਉਨੀ ਘੱਟ ਹੈ। Have never seen like a person like him.
ਹੂੰ
ਇੰਨੇ ਹੰਬਲ ਹੈ, ਇੰਨੇ ਵਧੀਆ, ਉਹਨਾਂ ਦੀ ਡਾਇਰੈਕਸ਼ਨ ਦੇ ਅੰਡਰ ਕੌਣ ਨਹੀਂ ਕੰਮ ਕਰਨਾ ਚਾਹੇਗਾ? ਐਂਡ ਆਬਵੀਅਸਲੀ ਬੀਨੂ ਜੀ।
ਹੂੰ।
ਤੇ I guess it is a dream team for me. ਤੇ ਜਿੱਦਾਂ ਹੀ ਮਤਲਬ ਮੈਂ ਤਾਂ ਵੇਟ ਕਰ ਰਹੀ ਸੀ ਮੈਨੂੰ ਕੋਈ ਓਪਰਚੁਨਿਟੀ ਆਇਆ ਨਾ, ਜਸਟ ਗ੍ਰੈਬਡ it.
ਨਹੀਂ, ਪਤਾ ਕੀ ਚੱਕਰ ਹੈ ਜੀ?
ਕੋਈ ਵੀ ਪੰਜਾਬੀ ਮੂਵੀ
ਪਤਾ ਕੀ ਚੱਕਰ ਹੈ ਮੇਰਾ ਇਹਨਾਂ,
ਯਾ,
ਇਹਨਾਂ ਤੋਂ ਬਿਨਾਂ ਤਾਂ ਅਧੂਰੀ ਹੈ।
ਪਤਾ ਕੀ ਚੱਕਰ ਹੈ ਜੀ, ਇੱਕ ਵਾਰੀ ਨਾਲ ਖੜੇ ਬੰਦੇ ਵਾਲੀ ਤੁਹਾਨੂੰ ਮਿਸਾਲ ਦਿੰਦਾ, ਜਿੱਦਾਂ ਇਹਨਾਂ ਨੇ ਕਿਹਾ ਵੀ ਉਹਨਾਂ ਨੂੰ ਉਹਨਾਂ ਕੋਲੇ ਗਏ, ਵੀ ਉਹਨਾਂ ਨੇ ਕਿਉਂਕਿ ਕਿਹੜਾ ਬੰਦਾ ਨਹੀਂ ਚਾਹੁੰਦਾ ਸਮੀਪ
ਬਿਲਕੁਲ।
ਹੂੰ।
ਕੰਗ ਸਾਹਿਬ ਨਾਲ ਕੰਮ ਕਰਨਾ? ਇੰਨੇ ਵਧੀਆ ਇਨਸਾਨ ਨੇ, ਤੁਸੀਂ ਮਿਲੇ ਨਹੀਂ, ਜੇ ਮਿਲੋਗੇ ਤੁਹਾਨੂੰ ਬਹੁਤ ਵਧੀਆ ਲੱਗੂਗਾ, ਬਹੁਤ ਵਧੀਆ ਬੰਦੇ ਨੇ ਉਹ ਤੇ ਬਿੰਨੂ ਸਰ ਵੀ, ਰਾਈਟ? ਜਿਵੇਂ ਕਹਤਾ ਤਾਂ ਉਹ ਨਾਲ ਬੰਦੇ ਨੂੰ ਕਹਿਣਾ ਪੈਂਦਾ। ਇੱਕ ਬੰਦੇ ਨੂੰ ਐਂ ਕਿਹਾ, ਉਹ ਦੋ ਬੰਦੇ ਖੜੇ, ਉਹਨਾਂ ਨੇ ਕੀ ਕਹਿੰਦਾ, ਇਹਦੇ ਵਰਗਾ ਇਨਸਾਨ ਹੀ ਨਹੀਂ, ਬਹੁਤ ਘੈਂਟ ਬੰਦੇ ਤੁਸੀਂ ਬਾਈ ਜੀ, ਤੁਹਾਡੇ ਵਰਗਾ ਤਾਂ ਕੋਈ ਬੰਦਾ ਹੀ ਨਹੀਂ, ਤੁਹਾਨੂੰ ਤਾਂ ਬਾਈ ਸਲੂਟ ਹੈ।
ਤੇ ਨਾਲ ਤੁਸੀਂ ਨਹੀਂ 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 ਨਹੀਂ
ਕਹਿੰਦਾ ਉਹ ਤੇ ਤੁਸੀਂ ਵੀ, ਤਾਂ ਮੇਰੇ ਵਾਲਾ ਤਾਂ ਉਹ ਸੀਗਾ।
ਨਹੀਂ ਨਹੀਂ, it was honest and genuine.
ਨਹੀਂ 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 ਨਹੀਂ, thank you.
So set ਦੇ ਉੱਤੇ ਕਿਵੇਂ ਦਾ ਮਾਹੌਲ ਰਹਿੰਦਾ ਸੀ? ਕਿਉਂਕਿ ਬੀਨੂ ਸਰ ਮੈਂ ਦੇਖਿਆ ਕਿ ਔਨ the screen ਵੀ ਉਨੇ ਹੀ ਫਨੀ ਹੈ, ਆਫ the ਕੈਮਰਾ ਵੀ ਉਨੇ ਹੀ, ਕਿਉਂਕਿ ਮੈਂ ਨਾ ਰਾਣਾ ਰਣਬੀਰ ਸਰ ਹੁਣਾਂ ਨੂੰ ਮਿਲੀ ਸੀ, ਮੈਂ ਉਹਨਾਂ ਨੂੰ
Off screen ਵੀ ਬਿਲਕੁਲ।
ਅੱਛਾ ਜੀ,
ਮਿਲ ਕੇ ਨਰਵਸ ਹੋ ਗਈ ਸੀ। ਉਹ ਔਨ the screen ਤਾਂ ਬਹੁਤ ਫਨੀ ਇਨਸਾਨ ਹੈ, ਬਟ ਆਫ the camera ਉਹ ਥੋੜੀ ਸੀਰੀਅਸ ਹੈ।
ਹਾਂਜੀ
ਸੋ ਇਹ ਇਹਨਾਂ ਦੀ
ਹਾਂਜੀ ਹਾਂਜੀ।
ਇਹਨਾਂ natural ਐਵੇਂ ਹੀ।
ਪਰਸਨੈਲਿਟੀ ਔਨ the screen ਵੀ, ਸੋ ਕਿਵੇਂ ਦਾ ਰਹਿੰਦਾ ਸੀ ਸੈੱਟ ਉੱਤੇ ਮਾਹੌਲ?
ਨਹੀਂ, ਬਹੁਤ ਬਹੁਤ। ਮੈਂ ਤਾਂ ਜੀ ਉਦੋਂ ਬਿਨਾਂ ਮੈਂ ਤਾਂ ਹਰ ਵੇਲੇ ਫਨ ਕਰਨਾ ਚਾਹੁੰਦਾ ਜੀ। ਕੰਮ ਨੂੰ ਸੀਰੀਅਸ ਲੈਂਦੇ ਹਾਂ, ਦਿਮਾਗ ਤੇ ਰੱਖਦੇ ਹਾਂ ਕੰਮ ਨੂੰ, ਪਰ otherwise always this is a precious ਵੀ ਬਹੁਤ ਕਮਾਲ ਦੀ ਤੁਹਾਨੂੰ ਇੱਕ ਵਾਰੀ ਜ਼ਿੰਦਗੀ ਮਿਲੀ ਹੈ ਨਾ।
ਹੂੰ ਹੂੰ
ਮੈਂ ਕੋਈ ਵੀ ਪਲ ਦੁਖੀ ਹੋ ਕੇ ਨਹੀਂ ਕੱਟਣਾ ਚਾਹੁੰਦਾ ਜ਼ਿੰਦਗੀ ਦਾ।
ਹੂੰ
ਤਾਂ ਆਲੇ ਦੁਆਲੇ ਮਾਹੌਲ ਸੁਖਾਵਾਂ ਹੋਊਗਾ ਤਾਂ ਫਿਲਮ ਬਹੁਤ ਸੋਹਣੀ ਬਣੂਗੀ ਜੀ।
ਹੂੰ ਹੂੰ
ਤਾਂ ਹਰੇਕ ਆਪਸ ਜਿਹੜੀ ਸਾਡੀ ਕਾਸਟ ਹੁੰਦੀ ਹੈ, ਉਹ ਤਾਂ ਚਲੋ ਇੱਕ ਲੈਵਲ ਤੇ ਹੁੰਦੀ ਹੋਈ ਹੈ ਜੀ। ਟੈਕਨੀਸ਼ੀਅਨਸ ਤੋਂ ਲਾ ਚਾਹ ਬਣਾਉਣ ਵਾਲਾ ਜੇ ਕੋਈ ਸਪੌਟ ਬੁਆਏ ਵੀ ਹੈ, ਉਹਦੇ ਨਾਲ ਵੀ ਮਾਹੌਲ ਇਦਾਂ ਦਾ ਬਣਾ ਕੇ ਰੱਖੀਦਾ ਵੀ ਸਾਰਾ ਇੱਕ ਪਰਿਵਾਰ ਕੰਮ ਕਰ ਰਿਹਾ, ਹਰੇਕ ਨੂੰ ਚਾਅ ਚੜੇ ਸਵੇਰੇ ਆ ਕੇ ਮੁਸਕਰਾਉਂਦਾ ਹੋਵੇ ਬੰਦਾ, ਇੱਕ ਦੂਜੇ ਨੂੰ ਦੇਖ ਕੇ ਤਿਉੜੀਆਂ ਨਾ ਪਾਵੇ, ਉਹ ਮਾਹੌਲ ਰੱਖੀਦਾ।
ਹੂੰ ਹੂੰ।